ਨੂੰ। ਮੈਂ ਹਰਪ੍ਰੀਤ, ਮੈਂ ਨਿਊਜ਼ੀਲੈਂਡ ਦੇ ਵਿੱਚ ਰਹਿੰਦੀ ਹਾਂ ਅਤੇ ਮੈਨੂੰ ਬੋਡੀ ਸਰਵਿਸ ਤੋਂ ਪਹਿਲਾਂ, ਲੈਣ ਤੋਂ ਪਹਿਲਾਂ ਬਹੁਤ ਸਾਰੀਆਂ ਪ੍ਰੋਬਲਮਸ ਸੀ, ਜਿੱਦਾਂ ਮੇਰੇ ਵਾਲ ਬਹੁਤ ਝੜਦੇ ਸੀ ਐਂਡ ਮੈਨੂੰ ਸਟ੍ਰੈਸ ਦੀ ਪ੍ਰੋਬਲਮ ਸੀ। ਮੈਂ ਰਾਤ ਨੂੰ ਸੌਂ ਨਹੀਂ ਸੀ ਪਾਉਂਦੀ। ਜੇਕਰ ਮੈਨੂੰ ਨੀਂਦ ਆ ਜਾਂਦੀ ਸੀ ਤਾਂ ਮੇਰੇ ਤੋਂ ਉੱਠਿਆ ਨਹੀਂ ਸੀ ਜਾਂਦਾ। ਇਸ ਕਰਕੇ ਮੇਰੀ ਬੋਡੀ ਬਹੁਤ ਜ਼ਿਆਦਾ ਟਾਇਰਡ ਰਹਿੰਦੀ ਸੀ। ਅਤੇ ਫਿਰ ਮੇਰੇ ਮਾਤਾ ਜੀ ਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਇੱਕ ਬੋਡੀ ਸਰਵਿਸ ਹੈ ਜਿਹਦੇ ਨਾਲ ਕਿ ਪ੍ਰੋਬਲਮਸ ਠੀਕ ਹੋ ਜਾਂਦੀਆਂ ਨੇ। ਫਿਰ ਮੈਂ ਭਾਜੀ ਹੁਣਾਂ ਨੂੰ ਕੰਟੈਕਟ ਕੀਤਾ ਤਾਂ ਮੈਨੂੰ ਬੋਡੀ ਸਰਵਿਸ ਪੈਕ ਇਹਨਾਂ ਨੇ ਦੋ ਭੇਜੇ ਨੇ। ਮੈਂ ਉਹ ਦੋਨੋਂ ਪੈਕ ਜਦੋਂ ਲਏ ਨੇ, ਮੇਰੇ ਵਾਲ ਝੜਨ ਦੀ ਪ੍ਰੋਬਲਮ ਠੀਕ ਹੋਈ ਹੈ। ਮੈਨੂੰ ਮੰਥਲੀ ਪੀਰੀਅਡਸ ਦੀ ਵੀ ਪ੍ਰੋਬਲਮ ਸੀਗੀ, ਮੰਥਲੀ ਪੀਰੀਅਡਸ ਵੀ ਮੇਰੇ ਠੀਕ ਹੋ ਗਏ ਬੋਡੀ ਸਰਵਿਸ ਦੇ ਨਾਲ। ਮੇਰੇ ਵਾਲ ਝੜਨੇ ਠੀਕ ਹੋਇਆ, ਮੇਰੀ ਸਟ੍ਰੈਸ ਲੈਵਲ ਘੱਟ ਹੋਇਆ, ਮੈਨੂੰ ਨੀਂਦ ਪ੍ਰੋਪਰ ਆਉਂਦੀ ਆ, ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ ਹੈਗੀ। ਮੈਂ ਆਪਣੀ ਫੈਮਿਲੀ ਦੇ ਵਿੱਚ ਹੁਣ ਬਹੁਤ ਖੁਸ਼ ਹਾਂ। ਮੈਂ ਇੱਕ ਕਾਈਂਡ ਡਿਪਰੈਸ਼ਨ ਦੇ ਵਿੱਚ ਜਾ ਰਹੀ ਸੀਗੀ, ਜਿਹਦਾ ਕਰਕੇ ਮੇਰੀ ਆਪਣੀ ਪਰਸਨਲ ਲਾਈਫ ਵੀ ਅਪਸੈਟ ਹੋ ਰਹੀ ਸੀ, ਅਤੇ ਬਟ ਬੋਡੀ ਸਰਵਿਸ ਦੇ ਨਾਲ ਮੈਨੂੰ ਬਹੁਤ ਫਾਇਦਾ ਹੋਇਆ। ਮੈਨੂੰ ਬੱਚੇ ਹੋਣ ਤੋਂ ਬਾਅਦ, ਮੇਰੇ ਸੀ ਸੈਕਸ਼ਨ ਦੇ ਨਾਲ ਬੱਚੇ ਹੋਏ ਨੇ, ਅਤੇ ਬੱਚੇ ਹੋਣ ਤੋਂ ਬਾਅਦ ਮੈਨੂੰ ਬੈਕ ਦੀ ਪ੍ਰੋਬਲਮ ਰਹੀ ਆ, ਮੇਰੇ ਗੋਡਿਆਂ ਦੇ ਵਿੱਚ ਪ੍ਰੋਬਲਮ ਰਹੀ ਆ, ਮੈਨੂੰ ਲੱਤਾਂ ਦੀ ਪ੍ਰੋਬਲਮ ਹੋ ਗਈ ਸੀਗੀ, ਅਤੇ ਬਟ ਬੋਡੀ ਸਰਵਿਸ ਦੇ ਨਾਲ ਮੇਰੇ ਬੈਕ ਪੇਨ ਵੀ ਠੀਕ ਹੈ, ਮੇਰੀਆਂ ਲੱਤਾਂ ਵੀ ਠੀਕ ਨੇ ਅਤੇ ਮੈਂ ਹੁਣ ਕਾਫੀ ਠੀਕ ਹਾਂ। ਅਤੇ thank you so.